ਨਹੀਂ ਰਹੇ ਬਾਬਾ ਡੈਕ। ਦੇਸ਼ਾਂ ਵਿਦੇਸ਼ਾਂ ਤੱਕ ਨਾਮ ਹੁੰਦਾ ਸੀ ਬਾਬਾ ਡੈਕ ਦਾ। ਕਿਸ ਤਰ੍ਹਾਂ ਜ਼ਿੰਦਗੀ ਦੀ ਸ਼ੁਰੂਆਤ ਹੋਈ?
ਜਿਨ੍ਹਾਂ ਨੂੰ I think ਉਹ ਗੁਰਦੁਆਰੇ ਛੱਡ ਆਏ ਸੀ, ਉਹਨਾਂ ਦੇ ਮਤਲਬ ਉਹ ਗੁਰਦੁਆਰੇ ਚੜ੍ਹਾ ਦਿੱਤਾ ਗਿਆ ਸੀ ਉਹਨਾਂ ਨੂੰ ਬਚਪਨ 'ਚ ਕਿ ਇਹ ਅਪਾਹਿਜ ਬੰਦਾ, ਅਸੀਂ ਇਹਨੂੰ ਕੇਅਰ ਨਹੀਂ ਕਰ ਸਕਦੇ ਇਹਦੀ। ਉਹ ਬੰਦਾ ਉੱਥੋਂ ਉੱਠ ਕੇ ਆਪਣੇ ਘਰ ਨੂੰ ਫੇਰ ਖੜ੍ਹਾ ਕੀਤਾ।
ਪਰ ਜਾਣਕਾਰੀ ਇੰਨੀ ਸੀ ਕਿ ਜੇਕਰ ਸਾਰੀਆਂ ਕਿਤਾਬਾਂ ਨੂੰ ਵੀ ਪੜਚੋਲ ਕਰ ਲਏ ਤਾਂ ਵੀ ਅਜਿਹੀ ਜਾਣਕਾਰੀ ਕਿਤੋਂ ਨਹੀਂ ਮਿਲਣੀ।
ਜਿੰਨੀ ਨੌਲੇਜ ਉਹਨਾਂ ਨੇ ਮੈਨੂੰ ਦਿੱਤੀ ਹਿਪਨੋਸਿਸ ਦੀ, ਸਾਈਕੋਲੋਜੀ ਦੀ, ਹਿਊਮਨ ਨੇਚਰ ਦੀ, ਹਿਊਮਨ ਮਾਈਂਡ ਦੀ, ਮੈਨੂੰ ਲੱਗਦਾ ਉਹਨਾਂ ਕਿਸੇ ਕਿਤਾਬ 'ਚ ਸਿੱਖਣ ਨੂੰ ਨਹੀਂ ਹੈਗਾ। ਕਿਸੇ ਹਿਊਮਨ ਬੀਇੰਗ ਕੋਲ ਅੱਜ ਤੱਕ ਮੈਂ ਨਹੀਂ ਦੇਖਿਆ ਕਿ ਇੰਨੀ ਨੌਲੇਜ ਹੋਵੇ।
ਸਾਰੇ ਹੀ ਸੁਣ ਕੇ ਹੈਰਾਨ ਹੁੰਦੇ ਸੀ ਕਿ ਅਪਾਹਿਜ ਵੀ ਨੇ, ਪਰ ਇੰਨੀ ਮਨੋਵਿਗਿਆਨ ਦੀ ਜਾਣਕਾਰੀ ਕਿ ਹਰ ਇੱਕ ਨੂੰ ਸੁਧਾਰਨ ਦੇ ਲਈ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਨਾਮ ਸੁਣ ਕੇ ਚੱਲ ਕੇ ਆਉਂਦੇ ਸੀ। ਮਨੋਵਿਗਿਆਨ, ਦਿਮਾਗੀ ਬਿਮਾਰੀ ਨੂੰ ਸਹੀ ਕਰ ਦਿੰਦੇ ਸੀ ਬਾਬਾ ਡੈਕ।
ਇੱਕ ਬੰਦਾ ਜੋ ਆਪ ਅਪਾਹਜ ਹੈ, ਉਹਨੇ ਪਤਾ ਨਹੀਂ ਕਿੰਨੇ ਲੱਖਾਂ ਲੋਕਾਂ ਨੂੰ ਸਾਂਭਿਆ ਹੋਇਆ ਸੀਗਾ। ਸੋ ਇਦੋਂ ਵੱਧ ਤਾਂ ਕੀ ਦੁਖਾਂਤ ਹੋਊਗਾ। ਤੇ ਇੱਕ ਜਿਹੜੇ ਬੰਦੇ ਨੇ ਆ ਘਟਨਾ ਕੀਤੀ ਹੈ, ਉਸ ਬੰਦੇ ਨੂੰ ਵੀ ਉਹਨਾਂ ਨੇ ਹੈਲਪ ਹੀ ਕੀਤੀ ਸੀ।
ਜਦੋਂ ਲੋਕਾਂ ਦਾ ਹੌਸਲਾ ਖਤਮ ਹੋ ਜਾਂਦਾ ਸੀ ਤਾਂ ਉਹਨਾਂ ਨਾਮਾਂ ਦੇ ਵਿੱਚ ਜਾਣੇ ਜਾਂਦੇ ਸੀ ਬਾਬਾ ਡੈਕ ਕਿ ਮੁੜ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਦੇਵੇਗਾ ਤਾਂ ਬਾਬਾ ਡੈਕ।
ਨਹੀਂ ਕਿੰਨਿਆਂ ਨੂੰ, ਅਸੀਂ ਦੋ ਤਾਂ ਸਾਹਮਣੇ ਖੜੇ ਆ, ਪਤਾ ਨਹੀਂ ਇੰਨੇ ਕਿੰਨੇ ਨੇ।
ਬਹੁਤ ਬਾਹਰ ਤੁਹਾਨੂੰ ਹਜ਼ਾਰਾਂ 'ਚ ਹੀ ਮਿਲ ਜਾਣਗੇ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਖੜਾ ਕੀਤਾ ਪੈਰਾਂ ਤੇ।
ਔਰ।
ਤਾਂ ਪਵਿੱਤਰ ਸਿੰਘ ਉਰਫ ਬਾਬਾ ਡੈਕ 'ਚ ਅਜਿਹੀ ਤਾਕਤ ਸੀ ਕਿ ਡਾਕਟਰਾਂ ਦੇ ਬੱਚੇ ਤੱਕ ਵੀ ਕਰਵਾਉਂਦੇ ਸੀ ਇਲਾਜ।
ਜਿਹੜਾ ਕੋਈ ਬੱਚਾ ਮਨੋਵਿਗਿਆਨ ਜਾਂ ਕੋਈ ਮੈਂਟਲੀ ਹੋ ਜਾਂਦਾ ਬੱਚਾ, ਪਰ ਡਾਕਟਰ ਤੋਂ ਨਹੀਂ ਲੋਟ ਆਉਂਦਾ, ਤਾਂ ਡਾਕਟਰ ਵੀ ਇਹਨਾਂ ਕੋਲੇ ਬੱਚੇ ਭੇਜਦੇ ਸੀ।
ਇਕੱਲੇ ਰਾਮਪੁਰੇ ਦੇ ਲੋਕਾਂ ਤੋਂ ਨਹੀਂ, ਜਿਹੜੇ ਵੀ ਬਾਬਾ ਡੈਕ ਨੂੰ ਪਿਆਰ ਕਰਦੇ ਸੀ, ਹਰ ਕੋਈ ਇਹ ਜਾਣਕਾਰੀ ਨੂੰ ਸੁਣ ਕੇ ਭਾਵੁਕ ਹੋ ਜਾਂਦਾ ਕਿ ਨਹੀਂ ਰਹੇ ਬਾਬਾ ਡੈਕ।
ਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਸਮਾਜ ਨੂੰ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹਦੀ ਭਰਾਈ ਨਹੀਂ ਹੋ ਸਕਦੀ।
ਜੇ ਖੁਦ ਨੂੰ ਵੀ ਦੁੱਖ ਹੁੰਦਾ ਸੀ, ਆਪ ਦੁਖੀ ਹੋ ਜਾਂਦੇ ਸੀ ਕਿ ਮੇਰੇ ਬੱਚੇ ਦੁਖੀ ਨੇ।
ਪਤਾ ਨਹੀਂ ਕਿਉਂ ਅਜਿਹੀ ਗੱਲ ਹੋਈ, ਕੀ ਗੱਲ ਹੋਈ ਕਿ ਅਜਿਹਾ ਉਸ ਸ਼ਖਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਉਹ ਆਇਆ ਜੀ, ਉਦੋਂ ਬਾਅਦ ਉਹਨੇ ਪਤਾ ਨਹੀਂ ਕੀ ਗੱਲਬਾਤ ਹੋਈ ਅੰਦਰ ਨਹੀਂ, ਤਾਂ ਸਾਨੂੰ ਬਾਹਰੋਂ ਇਹੀ ਦਿਖਿਆ ਵੀ ਉਹਨਾਂ ਦੇ ਮਾਰ ਰਿਹਾ ਜੀ ਕੁਛ।
ਆਪਣੇ ਹੀ ਭਤੀਜੇ ਨੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਪੂਰਾ ਪਿੰਡ, ਪੰਜਾਬ, ਦੇਸ਼ਾਂ ਵਿਦੇਸ਼ਾਂ ਤੱਕ ਲੋਕਾਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਤਾਂ ਪਵਿੱਤਰ ਸਿੰਘ ਉਰਫ ਬਾਬਾ ਡੈਕ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਨੇ, ਮਨੋਵਿਗਿਆਨ ਦੇ ਮਾਹਿਰ ਮੰਨੇ ਜਾਂਦੇ ਨੇ। ਉਹਨਾਂ ਦੀ ਮੌਤ ਤੋਂ ਬਾਅਦ ਸੋਗ ਦੀ ਲਹਿਰ ਹੈ ਜਿਹੜੀ ਤਾਂ ਉਹ ਨਜ਼ਰ ਆ ਰਹੀ ਹੈ। ਕੀ ਹੈ ਪੂਰਾ ਮਾਮਲਾ, ਪਰਿਵਾਰ ਦਾ ਕੀ ਕਹਿਣਾ ਹੈ, ਕੀ ਕਹਿਣਾ ਉਹਨਾਂ ਦੇ ਭਰਾ ਦਾ, ਕੀ ਕਹਿਣਾ ਪੁਲਿਸ ਪ੍ਰਸ਼ਾਸਨ ਦਾ, ਤੁਸੀਂ ਵੀ ਸੁਣੋ।
ਸਤਾਰਾਂ ਅਠਾਰਾਂ ਸਾਲ ਹੋ ਗਏ। ਬਾਬਾ ਜੀ ਪਹਿਲਾਂ ਸਾਨੂੰ ਸਾਈਕੋਲੋਜੀ ਦੀ ਨੌਲੇਜ ਤੋਂ ਹੀ ਮਿਲੇ ਸੀਗੇ ਤੇ ਉਹਨਾਂ ਨੇ ਹੀ ਸਾਨੂੰ ਸਾਈਕੋਲੋਜੀ ਵਾਲੇ ਪਾਸੇ ਪਾਇਆ। ਸੋ ਅੱਜ ਮੈਂ ਇੱਕ ਸਾਈਕੋਲੋਜਿਸਟ ਹਾਂ, ਪਟਿਆਲੇ 'ਚ ਮੈਂ ਆਪਣਾ ਸੈਟਅਪ ਹੈ ਮੇਰਾ। ਜਿੰਨੀ ਨੌਲੇਜ ਉਹਨਾਂ ਨੇ ਮੈਨੂੰ ਦਿੱਤੀ ਹਿਪਨੋਸਿਸ ਦੀ, ਸਾਈਕੋਲੋਜੀ ਦੀ, ਹਿਊਮਨ ਨੇਚਰ ਦੀ, ਹਿਊਮਨ ਮਾਈਂਡ ਦੀ, ਮੈਨੂੰ ਲੱਗਦਾ ਉਹਨਾਂ ਕਿਸੇ ਕਿਤਾਬ 'ਚ ਸਿੱਖਣ ਨੂੰ ਨਹੀਂ ਹੈਗਾ। ਕਿਸੇ ਹਿਊਮਨ ਬੀਇੰਗ ਕੋਲ ਅੱਜ ਤੱਕ ਮੈਂ ਨਹੀਂ ਦੇਖਿਆ ਕਿ ਇੰਨੀ ਨੌਲੇਜ ਹੋਵੇ ਔਰ ਇੰਨੀ ਸੈਲਫਲੈਸਲੀ ਉਹਨਾਂ ਨੇ ਸਾਨੂੰ ਸਿਖਾਇਆ, ਸਾਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ। ਉਦੋਂ ਜ਼ਿੰਦਗੀ ਦੇ ਆਪਣੇ ਹੀ ਬਹੁਤ ਸਾਰੇ ਕੁਐਸਚਨ ਸੀਗੇ, ਬਟ ਉਹਨਾਂ ਨੇ ਸਾਡੇ ਕੁਐਸਚਨਸ ਦਾ ਜਵਾਬ ਦੇਣ ਦੇ ਨਾਲ ਸਾਨੂੰ ਦੂਜਿਆਂ ਲਈ ਵੀ ਕਾਬਲ ਕੀਤਾ ਕਿ ਅਸੀਂ ਦੂਜਿਆਂ ਦੀ ਵੀ ਹੈਲਪ ਕਰ ਸਕੀਏ। ਸੋ ਫੈਮਿਲੀ ਵੀ ਹੈ ਜੀ, ਗੁਰੂ ਵੀ ਨੇ, ਗਾਈਡ ਵੀ ਨੇ, ਫਿਲੋਸਫਰ ਵੀ, ਸਭ ਕੁਛ ਹੀ ਸੀਗੇ ਸਾਡੇ। ਮੈਂ ਕਹਿੰਦੀ ਜੀ ਘਾਟਾ ਇਹ ਅੱਜ ਤਾਂ ਮੈਨੂੰ ਲੱਗਦਾ ਕਿ ਕਣ ਕਣ ਰੋ ਰਿਹਾ ਕਿ ਉਹ ਬੰਦਾ ਜਿਹਨੇ ਇੰਨੀ ਸੈਲਫਲੈਸਲੀ ਹਿਊਮੈਨਿਟੀ ਦੀ ਸੇਵਾ ਕੀਤੀ ਹੈ, ਜੋ ਆਪ ਬਜ਼ੁਰਗੀ 'ਚ ਸੀਗਾ, ਜਿਨ੍ਹਾਂ ਨੂੰ I think ਉਹ ਗੁਰਦੁਆਰੇ ਛੱਡ ਆਏ ਸੀ, ਉਹਨਾਂ ਦੇ ਮਤਲਬ ਉਹ ਗੁਰਦੁਆਰੇ ਚੜ੍ਹਾ ਦਿੱਤਾ ਗਿਆ ਸੀ ਉਹਨਾਂ ਨੂੰ ਬਚਪਨ 'ਚ ਕਿ ਇਹ ਅਪਾਹਿਜ ਬੰਦਾ, ਅਸੀਂ ਇਹਨੂੰ ਕੇਅਰ ਨਹੀਂ ਕਰ ਸਕਦੇ ਇਹਦੀ। ਉਹ ਬੰਦਾ ਉੱਥੋਂ ਉੱਠ ਕੇ ਆਪਣੇ ਘਰ ਨੂੰ ਫੇਰ ਖੜ੍ਹਾ ਕੀਤਾ ਅਤੇ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਹੈ ਉਹਨਾਂ ਨੇ ਕਿ ਜ਼ਰੂਰੀ ਨਹੀਂ ਕਿ ਜੇ ਪਰਮਾਤਮਾ ਨੇ ਤੁਹਾਨੂੰ ਇੱਕ ਦੇਤੀ, ਇੱਕ ਪ੍ਰੋਬਲਮ ਦੇਤੀ, ਤਾਂ ਤੁਸੀਂ ਉਸ ਪ੍ਰੋਬਲਮ 'ਚੋਂ ਕਿਵੇਂ ਨਿਖਰ ਕੇ ਆਉਂਦੇ ਹੋ। ਲੱਗਦਾ ਹੀ ਨਹੀਂ ਸੀ ਵੀ ਉਹ ਅਪਾਹਜ ਨੇ ਜੀ। ਉਹਨਾਂ ਨੇ ਆਪਣੀ ਸਾਰੀ ਖੇਤੀ ਆਪਣੇ ਆਪ ਕਰਨੀ। ਉਹਨਾਂ ਨੇ ਬਾਹਰ ਦੇਖੋ, ਇੰਨੇ ਕ੍ਰੀਏਟਿਵ ਬੰਦਾ, ਇੰਨਾ ਜ਼ਿਆਦਾ ਉਹਨਾਂ ਦੇ ਅੰਦਰ ਨੌਲੇਜ, ਕ੍ਰੀਏਟੀਵਿਟੀ, ਦੁਨੀਆ ਦੀ ਹੈਲਪ ਕਰਨ ਦੀ, ਮਤਲਬ ਉਹਨਾਂ ਨੇ ਇਕੱਲੇ ਆਪਣੀ ਫੈਮਿਲੀ ਨੂੰ ਨਹੀਂ ਸਾਂਭਿਆ ਹੋਇਆ ਸੀ, ਉਹਨਾਂ ਨੇ ਪੂਰੇ ਸਮਾਜ ਨੂੰ ਸਾਂਭਿਆ ਹੋਇਆ ਸੀ। ਆ ਜਿਹੜੇ ਤੁਸੀਂ ਬਾਹਰ ਦੇਖ ਰਹੇ ਹੋ, ਇਹ ਸਾਰੇ ਉਹਨਾਂ ਦੇ ਮੇਬੀ ਕਲਾਇੰਟਸ ਹੀ ਨੇ ਅਤੇ ਹਾਲੇ ਬਹੁਤ ਸਾਰੇ ਲੋਕ ਨੇ ਜੋ ਜੋ ਟੁੱਟ ਗਏ, ਜਿਨ੍ਹਾਂ ਨੂੰ ਇੱਕ ਲੱਗਦਾ ਨਾ ਇੱਕ ਤੁਸੀਂ ਤੁਹਾਡਾ ਘਰ ਹੈ, ਕਿਤੇ ਜਾ ਕੇ ਤੁਸੀਂ ਆਪਦੀ ਪ੍ਰੋਬਲਮ ਦੱਸ ਸਕਦੇ ਹੋ, ਜਿੱਥੇ ਤੁਹਾਨੂੰ ਬੰਦਾ ਕਹਿੰਦਾ ਕਿ ਤੂੰ ਫਿਕਰ ਨਾ ਕਰ, ਮੈਂ ਹੈਗਾ, ਮੈਂ ਸਾਂਭ ਲੂੰਗਾ। ਇੱਕ ਬੰਦਾ ਜੋ ਆਪ ਅਪਾਹਜ ਹੈ, ਉਹਨੇ ਪਤਾ ਨਹੀਂ ਕਿੰਨੇ ਲੱਖਾਂ ਲੋਕਾਂ ਨੂੰ ਸਾਂਭਿਆ ਹੋਇਆ ਸੀਗਾ। ਸੋ ਇਦੋਂ ਵੱਧ ਤਾਂ ਕੀ ਦੁਖਾਂਤ ਹੋਊਗਾ। ਅਤੇ ਇੱਕ ਜਿਹੜੇ ਬੰਦੇ ਨੇ ਆਹ ਘਟਨਾ ਕੀਤੀ ਹੈ, ਉਸ ਬੰਦੇ ਨੂੰ ਵੀ ਉਹਨਾਂ ਨੇ ਹੈਲਪ ਹੀ ਕੀਤੀ ਸੀ। ਆ ਪਿਛਲੇ ਹਫਤੇ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਗਏ ਨੇ। ਮਤਲਬ ਤੁਸੀਂ ਇਨਸਾਨੀਅਤ ਕਿਤਨਾ ਕੁ ਕਰੂਪ ਰੂਪ ਲੈ ਸਕਦੀ ਹੈ, ਇੱਥੇ ਆ ਕੇ ਨਾ ਬਸ ਤੁਹਾਡਾ ਟਰਸਟ ਵੀ ਖਤਮ ਹੋ ਜਾਂਦਾ।
ਜਦੋਂ ਨੂੰ ਲੈ ਕੇ ਗਏ ਉੱਥੇ, ਜਦੋਂ ਅਸੀਂ ਦੇਖਿਆ ਜਾ ਕੇ, ਉਸ ਤੋਂ ਬਾਅਦ ਤਾਂ ਅਸੀਂ ਤਾਂ ਲੋਸਟ ਹਾਂ ਜੀ।
ਪੈਰਾਂ ਥੱਲੋਂ ਜ਼ਮੀਨ ਨਿਕਲਣ ਲੱਗ
ਅਸੀਂ ਤਾਂ ਲੋਸਟ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਇਆ ਕੀ ਹੈ। ਸਾਡਾ ਸਾਡਾ ਇਕੱਲਿਆਂ ਦਾ ਲੋਸ ਨਹੀਂ ਹੈ ਜੀ, ਇਹ ਫੈਮਿਲੀ ਦਾ ਲੋਸ ਨਹੀਂ ਹੈ, ਤਾਂ ਹਿਊਮੈਨਿਟੀ ਦਾ ਲੋਸ ਹੋ ਗਿਆ। ਨਹੀਂ ਕਿੰਨਿਆਂ ਨੂੰ, ਅਸੀਂ ਦੋ ਤਾਂ ਸਾਹਮਣੇ ਖੜੇ ਹਾਂ, ਪਤਾ ਨਹੀਂ ਇੰਨੇ ਕਿੰਨੇ ਨੇ।
ਬਹੁਤ ਬਾਹਰ ਤੁਹਾਨੂੰ ਹਜ਼ਾਰਾਂ 'ਚ ਹੀ ਮਿਲ ਜਾਣਗੇ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਖੜਾ ਕੀਤਾ ਪੈਰਾਂ 'ਤੇ।
ਕਿ ਔਰ ਸਾਡਾ ਹਲੇ ਪਲਾਨ ਸੀਗਾ ਵੀ ਆਪਾਂ ਕਿਤਾਬ ਲਿਖਾਂਗੇ। ਅਸੀਂ ਕਹਿੰਦੇ ਹੁੰਦੇ ਸੀ ਵੀ ਤੁਹਾਡੇ ਕੋਲ ਜਿੰਨਾ ਗਿਆਨ ਹੈ ਨਾ ਜੀ, ਦੁਨੀਆ ਦੇ ਕਿਸੇ ਵੱਡੇ ਤੋਂ ਵੱਡੇ ਸਾਈਕੋਲੋਜਿਸਟ ਕੋਲ ਨਹੀਂ, ਕਿਉਂਕਿ ਹੁਣ ਅਸੀਂ ਉਸ ਸਰਕਲ 'ਚ ਰਹਿੰਦੇ ਹਾਂ ਸਾਈਕੋਲੋਜਿਸਟ ਵਾਲੇ 'ਚ, ਬੜੇ ਬੜੇ ਸਾਈਕਿਆਟ੍ਰਿਸਟ, ਸਾਈਕੋਲੋਜਿਸਟ। ਜੋ ਗਿਆਨ ਬਾਬਾ ਜੀ ਕੋਲ ਸੀਗਾ, ਜੋ ਸਾਨੂੰ ਸਿਖਾ ਗਏ, ਬਿਲਕੁਲ ਅਲੱਗ ਹੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਜਿਹੜਾ ਉਹਨਾਂ ਨੇ ਹਿਊਮਨ ਬਿਹੇਵੀਅਰ ਨੂੰ ਪੜ੍ਹ ਪੜ੍ਹ ਕੇ ਸਿੱਖਿਆ ਸੀ, ਉਹ ਕਿਤਾਬਾਂ 'ਚੋਂ ਆਇਆ ਹੋਇਆ ਗਿਆਨ ਨਹੀਂ ਸੀ ਜੀ।
ਕਿੰਨਾ ਕੁ ਪੜ੍ਹੇ ਹੋਏ ਸੀ ਖੁਦ ਉਹ?
ਉਹ ਆਪ ਕੋਲ ਡਿਗਰੀਆਂ ਨਹੀਂ ਸੀ ਜੀ, ਉਹ ਸਿਰਫ ਦਸ ਪਾਸ ਹੀ ਸੀਗੇ, ਪਰ ਉਹਨਾਂ ਜਿੰਨੀ ਸਾਈਕੋਲੋਜੀ ਦੀ ਤੇ ਦਿਮਾਗ ਦੀ ਅੰਡਰਸਟੈਂਡਿੰਗ ਚੰਗੇ ਚੰਗੇ ਪੀ ਐਚ ਡੀ ਸਕਾਲਰ ਕੋਲ ਵੀ ਨਹੀਂ ਹੈ।
ਉਹਨਾਂ ਕੋਲ ਕੋਈ ਡਿਗਰੀਆਂ ਨਹੀਂ ਸੀ। ਉਹਨਾਂ ਵਰਗਾ ਲੋਕਾਂ ਨੂੰ ਬਹੁਤ ਵੱਡੇ ਵੱਡੇ ਸਾਈਕੋਲੋਜਿਸਟ ਨੂੰ ਮਿਲੇ, ਪਰ ਉਹਨਾਂ ਵਰਗਾ ਕੋਈ ਨਹੀਂ ਮਿਲਿਆ। ਉਹ ਜੋ ਜੋ ਕੁਝ ਉਹਨਾਂ ਨੂੰ ਪਤਾ ਸੀ, ਅਸੀਂ ਤਾਂ ਕਿਤਾਬ ਲਿਖਣੀ ਸੀ ਜੀ, ਅਸੀਂ ਤਾਂ ਉਹਨਾਂ ਦਾ ਅਸੀਂ ਹਲੇ ਮਟੀਰੀਅਲ ਇਕੱਠਾ ਕਰ ਰਹੇ ਸੀ ਵੀ ਆਪਾਂ ਇਕੱਠਾ ਕਰੀਏ। ਆਪਾਂ ਅਸੀਂ ਹਮੇਸ਼ਾ ਕਹਿੰਦੇ ਸੀ ਵੀ ਤੁਹਾਡੇ ਦਿਮਾਗ 'ਚ ਜੋ ਕੁਝ ਹੈਗਾ ਦੁਨੀਆ ਨੂੰ ਦੇ ਕੇ ਜਾਓ, ਤੁਹਾਡੇ ਕੋਲ ਇਹੋ ਜਿਹਾ ਕੁਝ ਹੈ ਕਿ ਜਿਹੜਾ ਕਿਸੇ ਕੋਲ ਵੀ ਨਹੀਂ ਹੈ।
ਐਨ ਜੀ ਓ ਵੀ ਬਣਾਈ ਹੋਈ ਸੀ ਲੋਕਾਂ ਦੇ ਭਲੇ ਲਈ।
ਸਾਡੀ ਐਨ ਜੀ ਓ ਸੀਗੀ, ਅਸੀਂ ਇਕੱਠੇ ਐਨ ਜੀ ਓ ਰਨ ਕਰਦੇ ਸੀ ਜੀ।
ਮੇਰਾ ਨਾਮ ਮਲਕੀਤ ਸਿੰਘ, ਸਾਬਕਾ ਸਰਪੰਚ ਰਾਮਪੁਰਾ।
ਅਮਰੀਕ ਜੀ, ਅ, ਬਾਬਾ ਪਵਿੱਤਰ ਸਿੰਘ ਨਾਲ ਤੁਹਾਡੇ ਕੀ ਰਿਲੇਸ਼ਨ ਸੀ, ਕਿੱਦਾਂ ਦੇ ਬੰਦੇ ਸੀਗੇ, ਕੀ ਗੱਲਬਾਤ?
ਬਾਬਾ ਪਵਿ- ਬਾਬਾ ਪਵਿੱਤਰ ਸਿੰਘ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ, ਜਿਹਦਾ ਨਾਮ ਇਲਾਕੇ 'ਚ ਚੱਲ- ਚੱਲਦਾ ਸੀ ਬਾਬਾ ਡੈਕ ਕਰਕੇ, ਤੇ ਵੱਡੀ ਪੱਧਰ ਤੇ ਦਿਮਾਗੀ ਜੋ ਬੰਦੇ ਮੈਂਟਲੀ ਹੋ ਜਾਂਦੇ ਨੇ ਜਾਂ ਬੱਚੇ ਕੁੜੀਆਂ ਕਤਰੀਆਂ ਜੋ ਨੌਜਵਾਨ ਬੱਚੇ, ਉਹਨਾਂ ਦਾ ਇਲਾਜ ਵੱਡੀ ਪੱਧਰ ਤੇ ਕਰਦਾ ਸੀ।
ਹੂੰ ਹੂੰ ਹੂੰ
ਦੇਸਾਂ ਪ੍ਰਦੇਸਾਂ 'ਚੋਂ ਵੀ ਇਹਦੇ ਕੋਲ ਬੱਚੇ ਆ ਰਹੇ ਸੀ, ਇਲਾਕੇ 'ਚੋਂ, ਯੂਪੀ 'ਚੋਂ ਵੀ, ਹਰਿਆਣੇ 'ਚੋਂ ਵੀ, ਵੱਡੇ ਵੱਡੇ ਪੁਲਿਸ ਅਫਸਰ ਵੀ ਇਹਨਾਂ ਦੇ ਆਪਣੇ ਬੱਚਿਆਂ ਦਾ ਇਲਾਜ ਕਰਾ ਕੇ ਗਏ ਨੇ।
ਹੂੰ
ਮਾੜੀ ਕਿਸਮਤ ਇਹਨਾਂ ਦਾ ਭਤੀਜਾ, ਇਹ ਬਾਬੇ ਡੈਕ ਤਿੰਨ ਭਰਾ ਸੀ, ਸਰਦਾਰ ਜੀਤ ਸਿੰਘ ਦੇ ਬੇਟੇ ਸੀ, ਸਾਡੇ ਤਾਏ ਦੇ ਬੇਟੇ ਦੇ।
ਹੂੰ
ਵੱਡਾ ਭਰਾ ਪੁ- ਪੁਲਿਸ 'ਚ ਇੰਸਪੈਕਟਰ ਰਿਟਾਇਰ ਹੋਇਆ ਪਿੱਛੇ ਜੇ, ਛੋਟਾ ਵਿਚਾਰਾ ਖੇਤੀ ਕਰਦਾ ਸੀ, ਜਿਹਦਾ ਬੇਟਾ ਸੀ ਇਹ, ਜਿਹਨੇ ਅਟੈਕ ਕੀਤਾ ਹੈ।
ਹੂੰ ਹੂੰ
ਛੋਟਾ ਬਾ- ਤੀਜਾ ਨੰਬਰ ਬਾਬਾ ਸੀ ਡੈਕ, ਜਿਹੜਾ ਕਿ ਆਪਦਾ ਪੋਲੀਓ ਦਾ ਪੇਸ਼ੈਂਟ ਸੀ।
ਹੂੰ ਹੂੰ
ਵੱਡੀ ਪੱਧਰ ਤੇ ਇਹਨੇ ਆਪਦੀ ਕਾਮਯਾਬੀ ਆਪਦੇ ਦਿਮਾਗ ਰਾਹੀਂ ਆਪਦੇ ਪੜ੍ਹ ਪੁੜ੍ਹ ਕੇ ਇਹਨੇ ਕੀਤੀ ਹੈ, ਜਿਹਦਾ ਕੋਈ ਅੱਜ ਕੋਈ ਹਿਸਾਬ ਕਿਤਾਬ ਨਹੀਂ।
ਉਹ ਖੁਦ ਅਪਾਹਿਜ ਸੀਗੇ, ਫਿਰ ਵੀ ਦੇਸ਼ਾਂ ਵਿਦੇਸ਼ਾਂ
ਦੇਸਾਂ ਵਿਦੇਸ਼ਾਂ 'ਚ ਅੱਜ ਕੋਈ ਇਹਦੇ ਕੋਲੇ ਸਿੱਧੂ ਸਾਹਿਬ ਦਸ ਕੁੜੀਆਂ ਮੁਲਾਜ਼ਮ ਕੰਮ ਕਰਦੀਆਂ ਸੀ, ਪੰਜ ਸੱਤ ਮੁੰਡੇ ਕੰਮ ਕਰਦੇ ਸੀ। ਇਹ ਆਪ ਜਿਹੜਾ ਕੋਈ ਬੱਚਾ ਮਨੋਵਿਗਿਆਨ ਜਾਂ ਕੋਈ ਮੈਂਟਲੀ ਹੋ ਜਾਂਦਾ ਬੱਚਾ, ਪਰ ਡਾਕਟਰ ਤੋਂ ਨਹੀਂ ਲੋਟ ਆਉਂਦਾ, ਤਾਂ ਡਾਕਟਰ ਵੀ ਇਹਨਾਂ ਕੋਲੇ ਬੱਚੇ ਭੇਜਦੇ ਸੀ। ਕਈ ਕਈ ਡਾਕਟਰ ਤਾਂ ਇਹਨਾਂ ਕੋਲੇ ਆਪ ਇਹਦੇ ਬਹੁਤ ਨੇੜੇ ਸੀ, ਜਿਹੜਾ ਕੋਈ ਬੱਚਾ ਆਉਂਦਾ ਇਹਦੇ ਕੋਲ ਆਉਂਦਾ ਜਾਂ ਇਹ ਤੋਂ ਪੁੱਛ ਕੇ ਜਾਂਦਾ। ਜਿਵੇਂ ਡਾਕਟਰ ਮੇਰਾ ਖਿਆਲ ਆ ਆਪਣੇ ਰਵਨੀਤ ਬੈਠਾ ਇੱਥੇ ਆਪਣੇ ਸੰਗਰੂਰ ਰੋਡ ਤੇ, ਜਾਂ ਆਪਾਂ ਡੀ- ਅ, ਜੇ ਜੀ ਅ, ਸ- ਅ, ਆਪਾਂ ਜਾਂਦੇ ਹਾਂ ਸ- ਨਾਨਕੇ ਵਾਲੇ ਚੌਂਕ ਨੂੰ ਜਾਂਦੇ ਹਾਂ। ਹਾਂ, ਡਾਕਟਰ ਪ੍ਰਦੀਪ ਦਾ ਕਿਸਮਤ ਇਹਦੀ ਵੀ ਕੋਈ ਅਸੀਂ ਨਹੀਂ ਕਹਿ ਸਕਦੇ ਵੀ ਇਹ ਬੰਦੇ ਨੂੰ ਕੋਈ ਕਿਸੇ ਨਾਲ ਬੈਰ ਤੀ, ਬੈਰ ਤਾਂ ਹੀ ਨਹੀਂ ਸੀ। ਗਰੀਬ ਦਾ ਘਰ, ਗਰੀਬ ਬੰਦੇ ਦੀ ਮਦਦ ਕਰਦਾ ਸੀ। ਸ਼ਮਸ਼ਾਨ ਘਾਟ ਦਾ ਹੀ ਦੋ ਤਿੰਨ ਵਾਰੀ ਇਹਨੇ ਸੇਵਾ ਕੀਤੀ। ਮੈਂ ਕੈਨੇਡਾ ਗਿਆ ਹੋਇਆ ਸੀ, ਚਾਚਾ ਜੀ ਮੈਂ ਕੈਨੇਡਾ, ਤੂੰ ਕੈਨੇਡਾ ਗਿਆ, ਮੈਂ ਇੱਥੇ ਸੇਵਾ ਕਰਦਾ। ਕਹਿੰਦਾ ਆਪਣਾ ਸ਼ਮਸ਼ਾਨ ਘਾਟ ਮਾੜਾ ਵੀ ਪੱਤੇ ਪੁੱਤੇ ਬਹੁਤ ਪਏ ਨੇ। ਮੈਂ ਕਰ ਦੋ ਪੁੱਤ। ਫਿਰ ਮੈਨੂੰ ਵੀਡੀਓ ਭੇਜੀ ਇਹਨੇ, ਕਹਿੰਦਾ ਮੈਂ ਚੱਲ ਬਹੁਤ ਚੰਗਾ ਕੰਮ ਕੀਤਾ। ਕਿਤੇ ਕੋਈ ਖੇਡਾਂ ਵਾਲਾ ਆ ਗਿਆ ਤਾਂ ਘੱਟ ਤੋਂ ਘੱਟ ਪੰਜਾਹ ਪੰਜਾਹ ਹਜ਼ਾਰ ਦੀ ਪਰਚੀ ਦਿੰਦਾ ਸੀ। ਕੋਈ ਪਿੰਡ ਦਾ ਆ ਗਿਆ, ਕੋਈ ਪਿੰਡ ਦੀ ਕੋਈ ਕੋਈ ਵੀ ਚਾਹੇ ਟੀਮ ਹੈ, ਚਾਹੇ ਕੋਈ ਵਿਅਕਤੀ ਆ ਗਿਆ ਖੇਡਾਂ ਕਰਾਉਂਦਾ ਜਾਂ ਕੋਈ ਹੋਰ ਬਲੱਡ ਬੈਂਕ ਜਾਂ ਕੋਈ ਕ੍ਰਿਕਟ ਦੇ ਮੈਚ ਕਰਾਉਂਦਾ, ਤਾਂ ਇਹਨੇ ਵੱਧ ਚੜ੍ਹ ਕੇ ਇਹਨੇ ਪੈਸੇ ਦੇਣੇ ਸੀ। ਘਾਟੇ ਨਾਲ ਉਹਦੇ ਨਾਲ ਤਾਂ ਅਸੀਂ ਪੁੱਛੋ ਜੇ ਘਾਟਾ ਕਹਿਣਾ ਵੀ ਸਾਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ ਜਿਹਦੀ ਭਰਾਈ ਨਹੀਂ ਹੋ ਸਕਦੀ।
ਹੂੰ ਸਮਾਜ ਨੂੰ।
ਰਾਵੀ।
ਰਵੀ, ਤੁਸੀਂ ਅਮ, ਬਾਬਾ ਪਵਿੱਤਰ ਜੀ ਨਾਲ ਕਿੰਨਾ ਟਾਈਮ ਤੋਂ ਇੱਥੇ ਰਹਿ ਰਹੇ ਸੀ? ਕਿੱਦਾਂ ਦਾ ਸੁਭਾਅ ਸੀ?
ਸੋਲਾਂ ਸਾਲ ਹੋ ਗਏ ਸੀ, ਮਤਲਬ ਸੋਲਾਂ ਸਾਲ ਹੋਣ ਵਾਲੇ ਸੀ ਅਤੇ ਬਹੁਤ ਵਧੀਆ ਸੁਭਾਅ ਸੀ, ਇੰਨੀ ਕੇਅਰ ਕਰਦੇ ਸੀ ਬਹੁਤ ਜ਼ਿਆਦਾ। ਖੁ ਜੇ ਖੁਦ ਨੂੰ ਵੀ ਦੁੱਖ ਹੁੰਦਾ ਸੀ, ਆਪ ਦੁਖੀ ਹੋ ਜਾਂਦੇ ਸੀ ਕਿ ਮੇਰੇ ਬੱਚੇ ਦੁਖੀ ਨੇ।
ਹੂੰ। ਅੱਜ ਕੀ ਘਟਨਾ ਵਾਪਰੀ ਸੀ, ਕੁਛ ਹੈ? ਤੁਸੀਂ ਉਸ ਟਾਈਮ ਇੱਥੇ ਹੈਗੇ ਸੀ?
ਅਸੀਂ ਸਕੂਲ ਗਏ ਹੋਏ ਸੀ।
ਤੁਸੀਂ ਅਹ, ਉਹਨਾਂ ਨੂੰ ਕਦੋਂ ਮਤਲਬ ਕਿ ਮਿਲੇ, ਮਤਲਬ ਕਿ ਪਹਿਲੀ ਵਾਰ ਕਦ, ਕਿੰਨੀ ਉਮਰ ਸੀਗੀ ਤੁਹਾਡੀ, ਪਤਾ ਯਾਦ ਹੈ ਕੁਛ ਤੁਹਾਨੂੰ?
ਬਚਪਨ ਤੋਂ ਹੀ।
ਬਚਪਨ ਤੋਂ। ਅੱਜ ਕੀ ਮਹਿਸੂਸ ਕਰ ਰਹੇ ਹੋ, ਕਿਉਂਕਿ ਅੱਜ ਉਹ ਅਮ, ਬਾਬਾ ਪਵਿੱਤਰ ਸਿੰਘ ਜੀ ਹੈ ਨਹੀਂ ਇੱਥੇ ਦੁਨੀਆ 'ਤੇ, ਕੀ ਲੱਗ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਖਾਲੀ ਖਾਲੀ ਜਿਹਾ ਲੱਗ ਰਿਹਾ, ਸੁੰਨਾ ਸੁੰਨਾ ਜਿਹਾ ਲੱਗ ਰਿਹਾ ਘਰ, ਕਿ ਕੋਈ ਹੈ ਨਹੀਂ।
ਕਿਹੜੀ ਕਲਾਸ 'ਚ ਪੜ੍ਹਦੇ ਸੀ?
Plus one.
ਕਿੱਦਾਂ ਦਾ ਸੁਭਾਅ ਸੀਗਾ ਉਹਨਾਂ ਦਾ?
ਬਹੁਤ ਬਹੁਤ ਜ਼ਿਆਦਾ ਵਧੀਆ ਸੀ, ਉਹਨਾਂ ਵਰਗਾ ਨਹੀਂ ਕੋਈ ਦੇਖਿਆ।
ਸਮਝ ਤੁਹਾਡਾ ਗੁਰਵਿੰਦਰ, ਅ, ਤੁਸੀਂ ਇੱਕ ਬਾਬਾ ਅ, ਡੈਕਾਂ ਵਾਲਾ ਨਾਂ ਤੇ ਮਸ਼ਹੂਰ ਸੀਗੇ ਰਾਮਪੁਰਾ ਤੋਂ, ਉਹਨਾਂ ਦੇ ਕੀ ਗੱਲਬਾਤ ਹੋਈ ਹੈ ਸਾਰੀ?
ਮੇਰਾ ਨਾਮ ਗੋਬਿੰਦਰ ਸਿੰਘ ਹੈ ਜੀ। ਹਾਂਜੀ ਹਾਂਜੀ। ਹੋ ਜੀ, ਵੱਡੇ ਬ੍ਰਦਰ ਨੇ ਮੇਰੇ, ਮੈਂ ਉਹਨਾਂ ਨਾਲ ਛੱਬੀ ਸਾਲ ਤੋਂ ਰਹਿ ਰਿਹਾ ਸੀਗਾ।
ਹੂੰ
ਔਰ ਜੀ ਉਹਨਾਂ ਭਤੀਜਾ ਅਕਸਰ ਆਉਂਦਾ ਜਾਂਦਾ ਰਹਿੰਦਾ ਉਹਨਾਂ ਕੋਲ, ਤੇ ਕੱਲ੍ਹ ਵੀ ਆਇਆ, ਉਹ ਅੰਦਰ ਗਿਆ।
ਹੂੰ
ਅਸੀਂ ਜਿਵੇਂ ਕਿ ਰੂਮ 'ਚ ਬ- ਬੈਠਦੇ ਨੇ, ਏਸੀ ਲੱਗਿਆ ਹੁੰਦਾ, ਰੂਮ ਬੰਦ ਕਰਕੇ ਬੈਠ ਜਾਂਦੇ ਨੇ।
ਹੂੰ
ਉਹ ਆਇਆ ਜੀ, ਉਦੋਂ ਬਾਅਦ ਉਹਨੇ ਪਤਾ ਨਹੀਂ ਕੀ ਗੱਲਬਾਤ ਹੋਈ ਅੰਦਰ ਨਹੀਂ, ਤਾਂ ਸਾਨੂੰ ਬਾਹਰੋਂ ਇਹੀ ਦਿਖਿਆ ਵੀ ਉਹਨਾਂ ਦੇ ਮਾਰ ਰਿਹਾ ਜੀ ਕੁਛ।
ਹੂੰ ਹੂੰ
ਅਸੀਂ ਇੱਕਦਮ ਰੂਮ 'ਚ ਭੱਜ ਕੇ ਗਏ, ਇੰਨੇ ਉਹ ਦੂਸਰੀ ਸਾਈਡ ਦੀ ਨਿਕਲ ਗਿਆ ਜੀ।
ਹੂੰ
ਬਸ ਉਹਨਾਂ ਨੂੰ ਅਸੀਂ ਲੈ ਕੇ ਹਸਪੀਟਲ ਆ ਗਏ।
ਕੀ ਕੀ ਮਾਰਿਆ ਸੀਗਾ, ਕੁਛ ਪਤਾ ਲੱਗਾ?
ਉਹ ਕੁਛ ਥੋੜੀ ਟਾਈਪ ਕੁਛ ਵੀ ਚੀਜ਼ 'ਚ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਸੀ।
ਜਦੋਂ ਤੁਸੀਂ ਮੌਕੇ ਤੇ ਦੇਖਿਆ ਤਾਂ ਕਿੱਦਾਂ ਦੇ ਹਾਲਾਤ ਸੀਗੇ ਉਹਨਾਂ ਦੇ?
ਉਹਨਾਂ ਦੇ ਖੂਨ ਨਾਲ, ਬਲੱਡ ਨਾਲ ਪੂਰਾ ਬੈੱਡ ਲਿਬੜਿਆ ਪਿਆ ਸੀਗਾ ਜੀ, ਕੱਪੜੇ ਲਫਤਾ। ਬਸ ਉਹਨੂੰ ਅਸੀਂ ਉਸੇ ਹਾਲਤ 'ਚ ਚੱਕਿਆ ਜੀ।
ਸਰੀਰਕ ਤੌਰ ਤੇ ਕਿਵੇਂ ਸੀਗੇ ਉਹ?
ਹੈਂਡੀਕੈਪ?
ਹੈਂਡੀਕੈਪਟ ਸੀ, ਚੱਲ ਨਹੀਂ ਸਕਦੇ ਸੀ ਬਿਲਕੁਲ ਵੀ।
ਕੀ ਕੀ ਕੰਮ ਕਰਦੇ ਸੀ?
ਉਹ ਸਾਈਕੋਲੋਜਿਸਟ ਸੀਗੇ ਜੀ, ਬਹੁਤ ਦੂਰੋਂ ਦੂਰੋਂ ਲੋਕ ਉਹਨਾਂ ਨੂੰ ਜਾਣਦੇ ਸੀਗੇ ਜੀ।
ਹੂੰ।
ਤੇ ਇਲੈਕਟ੍ਰੋਨਿਕਸ ਦਾ ਕੰਮ ਸੀ ਸਾਡਾ ਬਾਬਾ ਡੈਕ ਦੇ ਨਾਮ ਤੇ।
ਬਾਬਾ ਡੈਕ ਦੇ ਨਾਂ ਤੇ।
ਹਾਂਜੀ।
ਕੀ ਕੀ ਕਾਰਨ ਲੱਗਦਾ, ਕਿਉਂ ਮਤਲਬ ਕਿ ਇੱਦਾਂ ਦੀ ਘ- ਅ, ਘਟਨਾ ਨੂੰ ਅੰਜਾਮ ਦਿੱਤਾ, ਕੀ ਕਾਰਨ ਹੋ?
ਇੱਕ ਤਾਂ ਉਹ ਨਸ਼ਾ ਬਹੁਤ ਕਰਦੇ ਸੀ ਉਹਨਾਂ ਉਹਨੂੰ ਉਹਦਾ ਟਰੀਟਮੈਂਟ ਵੀ ਉਹੀ ਪਿਛਲੇ ਦਸ ਸਾਲਾਂ ਤੋਂ ਕਰਵਾ ਰਹੇ ਸੀਗੇ ਜੀ, ਆਪਣੇ ਸੰਗਰੂਰ ਤੋਂ। ਉਹਨਾਂ ਦੀ ਮ- ਮਾਤਾ ਦੀ ਦਵਾਈ ਵਗੈਰਾ ਸਾਰਾ, ਮਤਲਬ ਉਹਨਾਂ ਟੋਟਲ ਖਰਚਾ ਹੀ ਉਹੀ ਚੱਕ ਰਹੇ ਸੀ। ਨਾਲੇ ਉਹਨਾਂ ਨੇ ਪਹਿਲਾਂ ਵੀ ਆਪਣੀ ਜ਼ਮੀਨ ਵੇਚ ਕੇ ਵੀ ਉਹਨਾਂ ਦਾ ਕਰਜ਼ਾ ਲਾਹਿਆ ਜੀ।
ਹੂੰ। ਤੇ ਕ- ਫਿਰ ਉਸ ਤੋਂ ਬਾਅਦ ਚੱਕ ਕੇ ਤੁਸੀਂ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਅਸੀਂ ਪਹਿਲਾਂ ਦੀਪਕ ਹਸਪੀਟਲ ਚ ਆਈ ਮੁੱਢਲੀ ਸਹਾਇਤਾ ਲਈ, ਫਿਰ ਉਸ ਤੋਂ ਬਾਅਦ ਇੱਥੋਂ ਉਹਨਾਂ ਨੇ ਅਮਰ ਚ ਰੈਫਰ ਕਰ
ਹੂੰ। ਅਮਰ ਅਮਰ ਜਾ ਕੇ ਕੀ ਗੱਲਬਾਤ?
ਅਮਰ ਚ ਉਹਨਾਂ ਦਾ ਆਪਰੇਟ ਹੋਇਆ ਜੀ।
ਹੂੰ।
ਫਿਰ ਉਸ ਤੋਂ ਬਾਅਦ ਜੀ ਸ਼ਾਮ ਨੂੰ ਸਾਢੇ ਕੁ ਅੱਠ ਵਜੇ ਉਹ ਐਕਸਪਾਇਰ ਹੋ ਗਏ।
ਚਲੋ, ਤੁਸੀਂ ਕੰਪਲੇਂਟ ਤੁਹਾਡੇ ਵੱਲੋਂ ਹੋਈ ਹੈ ਜੀ?
ਹਾਂਜੀ।
ਉਹ ਇੱਕ ਬਚਿੱਤਰ ਸਿੰਘ ਨਾਂ ਦਾ ਬੰਦਾ ਸੀ, ਵੈਸੇ ਛੜਾ ਸੀਗਾ ਤੇ ਉਹਦਾ ਭਤੀਜਾ ਸੀਗਾ ਹੈਗਾ ਅ, ਮਨਦੀਪ ਮਨਪ੍ਰੀਤ ਮ- ਮਨਵੀਰ ਮਨਵੀਰ ਸਿੰਘ ਪੁੱਤਰ ਹਰਕੀਰਤ ਸਿੰਘ, ਠੀਕ ਹੈ। ਉਹਨੇ ਉਹ ਐਕਚੁਅਲੀ ਹੈਗਾ ਐਡਿਕਟ ਹੈਗਾ ਸੀਗਾ, ਨਸ਼ੇ ਦਾ ਆਦੀ ਸੀਗਾ। ਉਹ ਆਪਣੇ ਅ, ਜਿਹੜੇ ਚਾਚਾ ਅ, ਪਵਿੱਤਰ ਸਿੰਘ ਸੀ, ਉਹਦੇ ਪਾਸੋਂ ਉਹ ਛੜਾ ਹੋਣ ਕਰਕੇ ਉਹਦੇ ਪਾਸੋਂ ਪੈਸੇ ਪੂਸੇ ਉਹਦੇ ਕੋਲੋਂ ਲੈਂਦਾ ਰਹਿੰਦਾ ਸੀਗਾ ਤੇ ਆਪਣੀ ਨਸ਼ੇ ਦੀ ਪੂਰਤੀ ਕਰਦਾ ਰਹਿੰਦਾ ਸੀਗਾ। ਕੱਲ੍ਹ ਦੀ ਜੋ ਗੱਲ ਹੈਗੀ ਆ ਤੇ ਉਹਨੇ ਇੱਕ ਨਾ ਉਹਦੇ ਜੋ ਸਿਰ ਦੇ ਵਿੱਚ ਉਹਦੇ ਸੱਟ ਮ- ਵਗੈਰਾ ਮਾਰੀ ਹੈ ਕਿਸੇ ਲੋਹੇ ਦੀ। ਰਾਤ ਸਾਨੂੰ ਕਰੀਬ ਸਾਢੇ ਦਸ ਨੌ ਕੁ ਵਜੇ ਸਾਨੂੰ ਮੈਡੀਕਲ ਰੁਕਾ ਅਮਰ ਹਸਪਤਾਲ ਪਟਿਆਲੇ ਤੋਂ ਆਇਆ ਵੀ ਉਹਦੀ ਡੈਥ ਹੋ ਗਈ। ਉਸ ਸੰਬੰਧੀ ਅਸੀਂ ਕਾਰਵਾਈ ਕਰ ਰਹੇ ਹਾਂ, ਠੀਕ ਹੈ। ਜਲਦੀ ਤੋਂ ਜਲਦੀ ਅਸੀਂ ਦੋ- ਦੋਸ਼ੀਆਂ ਨੂੰ ਵੀ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ।